Hello everyone, welcome or welcome back to my channel. B A semester two Punjabi ਲਾਜ਼ਮੀ ਦੇ ਵਿੱਚ ਆਪਾਂ ਕੋਸ਼ਕਾਰੀ ਨਾਲ ਸੰਬੰਧਿਤ ਛੋਟੇ ਪ੍ਰਸ਼ਨ ਉੱਤਰ ਕਰਾਂਗੇ। ਇਸ ਤੋਂ ਇਲਾਵਾ ਮੇਰੇ ਚੈਨਲ ਦੇ ਉੱਤੇ ਤੁਹਾਨੂੰ ਹੋਰ ਵੀ teaching videos hand written notes ਦੇ ਵਿੱਚ ਮਿਲ ਜਾਣਗੀਆਂ ਤੇ ਹੋਰ ਕਾਫੀ ਸਾਰੇ ਕਨਸੈਪਟ ਇਸੇ ਪਲੇਲਿਸਟ 'ਚ ਤੁਹਾਨੂੰ ਮਿਲ ਜਾਣਗੇ, ਚੈੱਕ ਆਊਟ ਜ਼ਰੂਰ ਕਰਿਓ। ਇੰਪੋਰਟੈਂਟ ਕੁਐਸਚਨਸ ਵੀ ਮੈਂ ਪਾ ਰਹੀ ਹਾਂ ਕਿ ਕਿਹੜੇ ਇੰਪੋਰਟੈਂਟ ਪੇਪਰ 'ਚ ਆ ਸਕਦੇ ਨੇ, ਠੀਕ ਹੈ। ਸੋ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰੋ ਤਾਂ ਕਿ ਕੋਈ ਵੀ ਨੀਡੀ ਪਰਸਨ ਹੈ, ਉਸ ਤੱਕ ਵੀ ਵੀਡੀਓ ਪਹੁੰਚਦੀ ਹੋਵੇ। ਸੋ ਸਟਾਰਟ ਕਰਦੇ ਹਾਂ ਅੱਜ ਦਾ ਵੀਡੀਓ, ਕੋਸ਼ਕਾਰੀ ਨਾਲ ਸੰਬੰਧਿਤ ਛੋਟੇ ਪ੍ਰਸ਼ਨ ਉੱਤਰ। ਤਾਂ ਕੋਸ਼ਕਾਰੀ ਦਾ ਕੰਮ ਕਿੰਨਾ ਕੁ ਪੁਰਾਣਾ ਹੈ ਜਾਂ ਫਿਰ ਕੋਸ਼ਕਾਰੀ ਕਿੰਨੀ ਕੁ ਪੁਰਾਣੀ ਹੈ? ਤਾਂ ਕੋਸ਼ਕਾਰੀ ਦਾ ਮਤਲਬ ਕੀ ਹੁੰਦਾ? ਇੱਕ ਤਰ੍ਹਾਂ ਡਿਕਸ਼ਨਰੀ, ਠੀਕ ਹੈ। ਤਾਂ ਕੋਸ਼ਕਾਰੀ ਦਾ ਜਿਹੜਾ ਕੰਮ ਹੈ, ਭਾਸ਼ਾ ਵਿਗਿਆਨ ਲਈ ਓਨਾ ਹੀ ਪੁਰਾਣਾ ਹੈ ਜਿੰਨੀ ਕੁ ਭਾਸ਼ਾ ਹੈ। ਤਾਂ ਇਸ ਦੀ ਰਚਨਾ ਖੇਤਰ ਦੀ ਸ਼ੁਰੂਆਤ ਹੋ ਗਈ ਸੀ ਅਠਾ ਅੱਠ ਸੌ ਈਸਵੀ ਪੂਰਬ ਤੋਂ ਹੀ ਇਹ ਵਿਕਸਿਤ ਹੋਣੀ ਸਟਾਰਟ ਹੋ ਗਈ ਸੀ। ਕੋਸ਼ਕਾਰੀ ਲੰਮੇ ਇਤਿਹਾਸਕ ਪ੍ਰਵਾਹ ਦੇ ਵਿੱਚੋਂ ਵਿਚਰਦੇ ਹੋਏ ਭਾਸ਼ਾ ਵਿਗਿਆਨਕ ਖੋਜ ਖੇਤਰ ਦੇ ਰੂਪ ਦੇ ਵਿੱਚ ਅਜਿਹੀ ਵਿਕਸਿਤ ਹੋਈ ਹੈ ਕਿ ਇਸ ਦੀ ਵਰਤੋਂ ਭਾਸ਼ਾ ਵਿਗਿਆਨ ਦੀ ਮੁੱਖ ਧਾਰਾ, ਭਾਸ਼ਾ ਤਕਨੀਕ ਦੋਵਾਂ 'ਚ ਕੀਤੀ ਜਾਂਦੀ ਰਹੀ ਹੈ। ਹੁਣ ਦੇਖੋ, ਜਿੰਨਾ ਕੁ ਕਹਿੰਦੇ ਭਾਸ਼ਾ ਵਿਗਿਆਨ ਦੇ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਗਿਆ, ਓਨਾ ਹੀ ਕਹਿੰਦੇ ਕੋਸ਼ਕਾਰੀ 'ਤੇ ਵੀ ਕੰਮ ਕੀਤਾ ਗਿਆ, ਠੀਕ ਹੈ। ਅੱਠ ਸੌ ਈਸਵੀ ਦੇ ਕਰੀਬ ਜਿਹੜਾ ਹੈ, ਇਹ ਤੋਂ ਪਹਿਲਾਂ ਹੀ ਇਹ ਵਿਕਸਿਤ ਹੋਣੀ ਸ਼ੁਰੂ ਹੋ ਗਈ ਸੀ। ਬਹੁਤ ਸਾਰੇ ਇਤਿਹਾਸਿਕ ਪ੍ਰਵਾਹ, ਮਤਲਬ ਕਿ ਇਤਿਹਾਸਾਂ ਦੇ ਵਿੱਚੋਂ ਨਿਕਲ ਕੇ ਆਈ ਹੈ। ਇੱਕਦਮ ਹੀ ਆਪਣਾ ਕੋਸ਼ਕਾਰੀ ਜਿਹੜੀ ਹੈਗੀ ਹੈ ਹੋਂਦ 'ਚ ਨਹੀਂ ਆ ਗਈ, ਬਹੁਤ ਟਾਈਮ ਪੀਰੀਅਡ ਲੱਗਿਆ ਹੈ ਅਤੇ ਅੱਜ ਦੇ ਸਮੇਂ 'ਚ ਇਸਦਾ ਇੰਨਾ ਮਹੱਤਵ ਹੈ ਕਿ ਬਹੁਤ ਸਾਰੇ ਕਾਰਨਾਂ ਕਰਕੇ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਵਰਤੋਂ ਕਿਉਂ ਕੀਤੀ ਜਾਂਦੀ ਹੈ? ਕਿਉਂਕਿ ਸ਼ਬਦਾਂ ਦਾ ਸਹੀ ਜੋੜ ਦੇਖਣ ਲਈ, ਸਹੀ ਉਚਾਰਨ ਕਰਨ ਲਈ, ਸਹੀ ਅਰਥ ਜਾਣਨ ਲਈ। ਅੱਜ ਦੇ ਸਮੇਂ ਦੇ ਵਿੱਚ ਕੋਸ਼ ਦਾ, ਕੋਸ਼ਕਾਰੀ ਦਾ ਕੀ ਮਹੱਤਵ ਹੈ? ਬਹੁਤ ਜ਼ਿਆਦਾ ਮਹੱਤਵ ਹੈ। ਚਾਹੇ ਕੋਈ ਕੰਟਰੀ ਡਿਵੈਲਪਡ ਹੈ, ਚਾਹੇ ਅੰਡਰ ਡਿਵੈਲਪਡ ਹੈ, ਚਾਹੇ ਡਿਵੈਲਪਿੰਗ ਏਜ ਦੇ ਵਿੱਚ ਆ, ਤਾਂ ਅਰਧ ਵਿਕਸਿਤ ਹੈ, ਵਿਕਸਿਤ ਹੈ, ਚਾਹੇ ਅਵਿਕਸਿਤ ਹੈ, ਤਾਂ ਵਿੱਦਿਆ ਦੇ ਵਿੱਚ ਵਾਧਾ ਹੋਣ ਕਰਕੇ ਕੋਸ਼ਕਾਰੀ ਦਾ, ਕੋਸ਼ ਦਾ ਮਹੱਤਵ ਬਹੁਤ ਵੱਧ ਗਿਆ, ਡਿਕਸ਼ਨਰੀਆਂ ਦਾ ਮਹੱਤਵ ਬਹੁਤ ਜ਼ਿਆਦਾ ਵੱਧ ਗਿਆ, ਕਿਉਂਕਿ ਇੱਕੀਵੀਂ ਸਦੀ ਦੇ ਵਿੱਚ ਲੋਕਾਂ ਵਿੱਚ ਸਾਖਰਤਾ ਵੱਧ ਰਹੀ ਹੈ। ਸਿੱਖਿਆ ਵਧਣ ਕਰਕੇ ਜਿਹੜਾ ਹੈ ਦੁਨੀਆ ਭਰ ਦੇ ਲੋਕ ਜਿਹੜੇ ਨੇ ਉਹ ਕੋਸ਼ ਦਾ ਵਰਤੋਂ ਜਿਹੜੀ ਹੈ ਕੋਸ਼ਕਾਰੀ ਦੀ ਕਰ ਰਹੇ ਨੇ, ਠੀਕ ਹੈ। ਹੁਣ ਕੋਸ਼ ਦੀ ਵਰਤੋਂ ਜਿਹੜੀ ਹੈ ਕਿਉਂ ਕੀਤੀ ਜਾਂਦੀ ਹੈ? ਓਬਵੀਅਸਲੀ ਬਹੁਤ ਸਾਰੇ ਕਾਰਨਾਂ ਕਰਕੇ ਕੀਤੀ ਜਾਂਦੀ ਹੈ, ਕਿਉਂਕਿ ਸ਼ਬਦਾਂ ਦਾ ਸਹੀ ਸ਼ਬਦ ਜੋੜ ਕੀ ਹੈ, ਠੀਕ ਹੈ, ਸਹੀ ਉਚਾਰਨ ਕੀ ਹੈ, ਸਹੀ ਅਰਥ ਕੀ ਹੈ, ਤਾਂ ਇਹ ਸਾਰਾ ਕੁਝ ਜਾਣਨ ਲਈ। ਹੁਣ ਡਿਕਸ਼ਨਰੀ ਕਿਉਂ ਯੂਜ਼ ਕਰਦੇ ਹਾਂ ਆਪਾਂ? ਉਚਾਰਨ ਕੀ ਹੈ, ਸ਼ਬਦ ਜੋੜ ਕੀ ਨੇ, ਕਿੱਦਾਂ ਇਹਦਾ ਅਰਥ ਹੈ, ਹੈ ਨਾ? ਤਾਂ ਇਹ ਸਾਰਾ ਖੋਜਾਂ, ਸ਼ਬਦਾਂ ਦੀ ਉਤਪੱਤੀ ਬਾਰੇ ਖੋਜ ਕਰਨ ਲਈ, ਸ਼ਬਦ ਜਾਣਨ ਲਈ, ਉਹਨਾਂ ਦੇ ਪੈਟਰਨਾਂ ਨੂੰ ਸਮਝਣ ਲਈ ਜਿਹੜਾ ਹੈ ਅਸੀਂ ਕੋਸ਼ ਦੀ ਵਰਤੋਂ ਕਰਦੇ ਹਾਂ। ਇਸ ਦੇ ਨਾਲ ਸਾਨੂੰ ਬਹੁਤ ਹੀ ਜ਼ਿਆਦਾ ਵਿਸ਼ਵਾਸਯੋਗ ਸਿੱਟੇ ਨਿਕਲ ਕੇ ਆਉਂਦੇ ਨੇ, ਸਹੀ ਵਿਸਤਾਰਪੂਰਵਕ ਜਾਣਕਾਰੀ ਮਿਲਦੀ ਹੈ। ਹੁਣ ਕੋਸ਼ ਦੀ ਪਰਿਭਾਸ਼ਾ, ਕੋਸ਼ ਜਾਂ ਡਿਕਸ਼ਨਰੀ ਅਜਿਹੀ ਪੁਸਤਕ ਹੈ ਜਿਹਦੇ ਵਿੱਚ ਭਾਸ਼ਾ, ਕੋਈ ਵੀ ਭਾਸ਼ਾ, ਚਾਹੇ ਉਹ ਇੰਗਲਿਸ਼ ਦਾ ਸ਼ਬਦਕੋਸ਼ ਹੈ, ਹੈ ਨਾ, ਇੰਗਲਿਸ਼ ਦੀ ਡਿਕਸ਼ਨਰੀ ਹੈ, ਚਾਹੇ ਪੰਜਾਬੀ ਹੈ, ਚਾਹੇ ਹਿੰਦੀ ਹੈ, ਚਾਹੇ ਸੰਸਕ੍ਰਿਤ ਹੈ, ਤਾਂ ਕਿਸੇ ਭਾਸ਼ਾ ਦੇ ਇਕੱਲੇ ਇਕੱਲੇ ਸ਼ਬਦ ਨੂੰ ਲੈ ਕੇ ਉਸਦੇ ਸ਼ਬਦ ਜੋੜਾਂ, ਉਚਾਰਨਾਂ, ਅਰਥਾਂ ਦੀ ਵਰਤੋਂ, ਸਮਾਨਾਰਥਕ ਸਿਨੋਨਿਮਸ ਦਿੱਤੇ ਹੁੰਦੇ ਨੇ, ਵਿਉਂਤਪੱਤੀ ਦਿੱਤੀ ਹੁੰਦੀ ਹੈ, ਇਤਿਹਾਸ, ਘੱਟੋ ਘੱਟ ਕੁਝ ਪੱਖਾਂ ਨੂੰ ਸੰਦਰਭ ਦੇ ਰੂਪ ਦੇ ਵਿੱਚ, ਸਹੂਲਤ ਦੇ ਰੂਪ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ। ਇੱਕ ਨਿਸ਼ਚਿਤ ਸੀਰੀਅਲ ਵਾਈਜ਼ ਆਰਡਰ, ਨਿਸ਼ਚਿਤ ਕ੍ਰਮ 'ਚ ਹੁੰਦੇ ਨੇ, ਤਾਂ ਇਸ ਦੇ ਨਾਲ ਜਿਹੜਾ ਹੈ ਆਪਣਾ ਅੱਖਰ ਕ੍ਰਮ ਦੇ ਵਿੱਚ ਸਾਨੂੰ ਪਤਾ ਲੱਗਦਾ ਹੈ, ਹੈ ਨਾ। ਤਾਂ ਹੁਣ ਤੁਸੀਂ ਡਿਕਸ਼ਨਰੀ ਤਾਂ ਸਭ ਨੇ ਪੜ੍ਹੀ ਹੈ, ਹੈ ਨਾ। ਡਿਕਸ਼ਨਰੀ ਦੇ ਵਿੱਚ ਸੀਰੀਅਲ ਵਾਈਜ਼ ਜਿਹੜਾ ਹੈ ਸ਼ਬਦ ਦਿੱਤੇ ਜਾਂਦੇ ਨੇ, ਉਹਨਾਂ ਦੇ ਸਿਨੋਨਿਮਸ, ਐਂਟੋਨਿਮਸ, ਉਹਨਾਂ ਨੂੰ ਉਚਾਰਨ ਕਿੱਦਾਂ ਕਰਨਾ ਹੈ, ਠੀਕ ਹੈ, ਉਹਨਾਂ ਦੇ ਜਿਹੜੇ ਨੇ ਅਰਥ ਕੀ ਨੇ, ਤਾਂ ਇਹ ਸਾਰਾ ਕੁਝ ਦਿੱਤਾ ਜਾਂਦਾ ਹੈ, ਠੀਕ ਹੈ। ਸਾ ਲਾਤੀਨੀ ਸਭ ਤੋਂ ਪਹਿਲਾਂ ਜਿਹੜੀ ਡਿਕਸ਼ਨਰੀ ਜਾਂ ਕੋਸ਼ ਜਿਹੜਾ ਹੈ ਤੇਰ੍ਹਵੀਂ ਸਦੀ ਦੇ ਮੱਧਕਾਲੀ ਲਾਤੀਨੀ ਦੇ ਵਿੱਚ ਜਿਹੜਾ ਹੈ ਲਾਤੀਨੀ ਵਿਸ਼ੇਸ਼ਣ ਡਿਕਸ਼ਨਰੀ ਡਿਕਸ਼ਨਰੀਸ ਦੇ ਵਿੱਚੋਂ ਘੜਿਆ ਗਿਆ ਸੀਗਾ, ਜਿਸ ਦਾ ਲਾਤੀਨੀ ਡਿਕਟੋ ਦੇ ਰੂਪ ਦੇ ਵਿੱਚ ਜਿਹੜਾ ਸੀ ਰੂਪਾਂਤਰਨ ਹੋਇਆ। ਬਾਅਦ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਥੋੜ੍ਹੀ ਦੇਰ ਬਾਅਦ ਵਰਤੋਂ ਇਸਦੀ ਸਟਾਰਟ ਹੋਈ ਹੈ। ਸਭ ਤੋਂ ਪਹਿਲਾਂ ਲੈਟਨ ਦੇ ਵਿੱਚ ਇਹ ਯੂਜ਼ ਕੀਤਾ ਜਾਂਦਾ ਸੀ ਡਿਕਸ਼ਨਰੀਜ਼, ਠੀਕ ਹੈ, ਅਤੇ ਬਾਅਦ ਦੇ ਵਿੱਚ ਜਿਹੜਾ ਹੈ ਇਸ ਦੀ ਵਰਤੋਂ ਪਿਲਗ੍ਰਿਮ ਆਫ ਪਰਫੈਕਸ਼ਨ ਪੰਦਰਾਂ ਸੌ ਛੱਬੀ ਦੇ ਵਿੱਚ ਹੋਈ। ਤਾਂ ਮਤਲਬ ਕਾਫੀ ਸਾਰੇ ਜਿਹੜਾ ਹੈ ਇਤਿਹਾਸਕ ਪੜਾਵਾਂ ਦੇ ਵਿੱਚੋਂ ਨਿਕਲਿਆ। ਕੋਸ਼ ਦੇ ਆਧਾਰ ਕਿਹੜੇ ਕਿਹੜੇ ਨੇ? ਇੱਕ ਤਾਂ ਇੰਦਰਾਜ ਜਿਹੜੇ ਨੇ ਉਹਨਾਂ ਦਾ ਸੰਘਣਾਪਣ ਹੁੰਦਾ, ਭਾਸ਼ਾਵਾਂ ਦੀ ਸੰਖਿਆ ਕੋਸ਼ਾਂ ਦੇ ਵਿੱਚ ਮਿਲਦੀ ਆ, ਇੰਦਰਾਜਾਂ ਦੀ ਪ੍ਰਕਿਰਤੀ, ਭਾਸ਼ਾ ਦਾ ਸਮਾਂ, ਸਮੇਂ ਦਾ ਧੁਰਾ, ਇੰਦਰਾਜਾਂ ਦੀ ਵਿਵਸਥਾ, ਮੰਤਵ ਅਤੇ ਭਾਵੀ ਵਰਤੋਂਕਾਰ ਜਿਹੜੀ ਇਸ 'ਚ ਦੇਖਣ ਨੂੰ ਮਿਲ ਜਾਂਦੀ ਹੈ। ਹੁਣ ਕੋਸ਼ਾਂ ਦਾ ਵਰਗੀਕਰਨ ਭਾਸ਼ਾ ਦੇ ਆਧਾਰ 'ਤੇ ਕਿਵੇਂ ਕੀਤਾ ਜਾਂਦਾ ਹੈ? ਤਾਂ ਭਾਸ਼ਾ ਦੇ ਆਧਾਰ ਦੇ ਉੱਤੇ ਕੋਸ਼ਾਂ ਦਾ ਵਰਗੀਕਰਨ ਬਹੁਤ ਤਰੀਕਿਆਂ ਨਾਲ ਕੀਤਾ ਜਾਂਦਾ, ਜਿਵੇਂ ਕਿ ਇੱਕ ਭਾਸ਼ੀ ਕੋਸ਼ ਹੁੰਦਾ, ਉਹ ਸਿਰਫ English to English, Punjabi to Punjabi. ਇੱਕ ਹੁੰਦਾ ਸਮਭਾਸ਼ੀ ਕੋਸ਼, ਮਤਲਬ ਕਿ ਦੋ ਭਾਸ਼ਾਵਾਂ ਵਾਲਾ ਹੁੰਦਾ ਸਮਭਾਸ਼ੀ, ਠੀਕ ਹੈ। ਅਤੇ ਇੱਕ ਹੁੰਦਾ ਹੈਗਾ ਦੋ ਭਾਸ਼ੀ, ਜਿਹਦੇ ਵਿੱਚ ਦੋ ਲੈਂਗੁਏਜਿਸ ਹੁੰਦੀਆਂ ਨੇ। ਇੱਕ ਹੁੰਦਾ ਬਹੁਭਾਸ਼ੀ, ਜਿਸ 'ਚ ਬਹੁਤ ਸਾਰੀਆਂ ਲੈਂਗੁਏਜਿਸ ਹੁੰਦੀਆਂ ਨੇ। ਕੋਸ਼ਕਾਰੀ ਦੀ ਸ਼ੁਰੂਆਤ ਕਦੋਂ ਹੋਈ ਹੈ? ਤਾਂ ਬਿਲਕੁਲ ਵੱਖਰੀ ਸ਼ੈਲੀ ਦੇ ਵਿੱਚ ਭਾਰਤ ਦੇ ਵਿੱਚ ਕੋਸ਼ਕਾਰੀ ਦੀ ਸ਼ੁਰੂਆਤ ਹੋਈ ਹੈ। ਪਹਿਲਾਂ ਅਸਪਸ਼ਟ ਸ ਜਿਹੜੇ ਸ਼ਬਦ ਹੁੰਦੇ ਸੀ, ਜਿਹੜੇ ਸਾਨੂੰ ਜਮਾਂ ਪਤਾ ਨਹੀਂ ਸੀ ਲੱਗਦੇ, ਉਹ ਇਕੱਠੇ ਕੀਤੇ ਗਏ, ਸੰਗ੍ਰਹਿਤ ਕੀਤੇ ਗਏ, ਜਿਸ ਜਿਨ੍ਹਾਂ ਵਰਡਸ ਨੂੰ ਕੀ ਕਿਹਾ ਜਾਂਦਾ ਸੀ? ਨਿਘੰਟੂ, ਠੀਕ ਹੈ। ਜਿਸ ਨਾਲ ਇੱਕ ਹਜ਼ਾਰ ਈਸਵੀ ਪੂਰਬ ਦੇ ਵਿੱਚ ਨਿਰੁਕਤ ਅਤੇ ਪਦਪਥ ਦਾ ਆਧਾਰ ਬਣਿਆ। ਇਸ ਦਾ ਅੰਤ ਪੰਦਰਾਂ ਸੌ ਤੋਂ ਸਤਾਰ੍ਹਵੀਂ ਸਦੀ ਤੱਕ ਬਹੁ ਗਿਣਤੀ ਦੇ ਵਿੱਚ ਰਚਨਾ ਰਚੇ ਹੋਏ ਕੋਸ਼ਾਂ ਦੇ ਨਾਲ ਸ਼ੁਰੂ ਹੋਇਆ। ਇਸ ਤਰ੍ਹਾਂ ਬਹੁਤ ਸਾਰੇ ਮਹੱਤਵਪੂਰਨ ਦੁਰਲੱਭ ਨਾਮ ਅਤੇ ਅਵਿਯ ਜਿਹੜੇ ਸ਼ਬਦ ਨੇ ਹੌਲੀ ਹੌਲੀ ਜਿਹੜੇ ਸੀ ਸਟਾਰਟ। ਸਭ ਤੋਂ ਪਹਿਲਾਂ ਕਹਿਣ ਦਾ ਮਤਲਬ ਕੋਸ਼ਕਾਰੀ ਸਟਾਰਟ ਹੋਈ ਹੈ ਜਿਹੜੇ ਵਰਡਸ ਦਾ ਅਰਥ ਹੀ ਨਹੀਂ ਸੀ ਪਤਾ ਆਪਾਂ ਨੂੰ, ਜਿਹੜੇ ਵਰਡ ਬੋਲਣੇ ਨਹੀਂ ਸੀ ਆ ਰਹੇ, ਉਹਨਾਂ ਦੀ ਕਲੈਕਸ਼ਨ ਸਟਾਰਟ ਹੋ ਗਈ। ਉਸ ਤੋਂ ਬਾਅਦ ਦੇ ਵਿੱਚ ਹੌਲੀ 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 ਇਹ ਵਰਡਸ ਦਾ ਆਨਸਰ ਲੱਭਿਆ ਗਿਆ ਅਤੇ ਇਸ ਤਰ੍ਹਾਂ ਇਸ ਨੂੰ ਸੰਗ੍ਰਹਿਤ ਜਿਹੜਾ ਸੀ ਕੀਤਾ ਗਿਆ।
ਵੱਖ-ਵੱਖ ਮਾਡਲ ਤਿਆਰ ਕੀਤੇ ਗਏ। ਭਾਰਤ ਦੇ ਵਿੱਚ ਹਿੰਦੂ, ਆਰੀਆ, ਦ੍ਰਵਿੜ ਭਾਸ਼ਾਵਾਂ ਦੇ ਵਿੱਚ ਕੋਸ਼ਕਾਰੀ ਦੇ ਮਾਡਲ ਤਿਆਰ ਕੀਤੇ ਗਏ। ਕੋਸ਼ਕਾਰੀ ਦੀ ਸ਼ੁਰੂਆਤ ਜਿਹੜੀ ਸੀਗੀ ਕਿੱਦਾਂ ਹੋਈ? ਤਾਂ ਪੰਜਾਬੀ ਦੇ ਵਿੱਚ ਕੋਸ਼ਕਾਰੀ ਦੀ ਸ਼ੁਰੂਆਤ ਈਸਾਈ ਮਿਸ਼ਨਰੀਆਂ ਨੇ ਕੀਤੀ ਸੀ ਆਪਣਾ ਧਰਮ ਫੈਲਾਉਣ ਲਈ। ਹੁਣ ਦੇਖੋ, ਇਹਨਾਂ ਨੇ ਡਿਕਸ਼ਨਰੀ ਯੂਜ਼ ਕੀਤੀ ਤਾਂ ਕਿ ਇਹ ਆਪਣੇ ਧਰਮ ਦਾ, ਕ੍ਰਿਸਚਨ ਧਰਮ ਦਾ ਫੈਲਾਅ ਕਰ ਸਕਣ। ਧਰਮ ਦਾ ਪ੍ਰਚਾਰ ਕਰਨ ਲਈ ਪੰਜਾਬੀ ਸਿੱਖਣੀ ਬਹੁਤ ਜ਼ਿਆਦਾ ਜ਼ਰੂਰੀ ਸੀ। ਤਾਂ ਐਸ ਸੀ ਸਟਾਰਕੀ ਨੇ ਅੰਗਰੇਜ਼ੀ ਪੰਜਾਬੀ ਵਿਆਕਰਣ ਅਤੇ ਵਿਆਖਿਆਤਮਕ ਟਿੱਪਣੀਆਂ ਸਹਿਤ ਡਿਕਸ਼ਨਰੀ ਬੁਸਾਵਾ ਸਿੰਘ ਦੀ ਮਦਦ ਦੇ ਨਾਲ ਜਿਹੜੀ ਸੀਗੀ ਤਿਆਰ ਕੀਤੀ। ਕਲਕੱਤੇ ਤੋਂ ਛਪਵਾਈ ਸੀ ਅਠਾਰਾਂ ਸੌ ਉਣੰਜਾ ਦੇ ਵਿੱਚ। ਗਿਆਰਾਂ ਹਜ਼ਾਰ ਦੇ ਕਰੀਬ ਇਹਦੇ ਵਿੱਚ ਅੰਗਰੇਜ਼ੀ ਸ਼ਬਦਾਂ ਦੇ ਪੰਜਾਬੀ ਅਰਥ ਰੋਮਨ ਲਿਪੀ 'ਚ ਦਿੱਤੇ ਗਏ ਸੀ। ਈਸਾਈ ਮਿਸ਼ਨ ਜਿਹੜਾ ਸੀਗਾ, ਠੀਕ ਹੈ, ਇਹਨਾਂ ਨੇ ਲੁਧਿਆਣਾ ਦੇ ਵਿੱਚ ਅਠਾਰਾਂ ਸੌ ਚੁਰੰਜਾ ਦੇ ਵਿੱਚ ਡਿਕਸ਼ਨਰੀ ਆਫ ਪੰਜਾਬੀ ਲੈਂਗੁਏਜ ਛਪਵਾਈ। ਫਿਰ ਬਹੁਤ ਸਾਰੇ ਲੋਕਾਂ ਨੇ ਅੱਗੇ ਇਸ ਨੂੰ ਤਿਆਰ ਕੀਤਾ, ਹੋਰ ਵਰਡ ਐਡ ਔਨ ਹੋਏ। ਤਾਂ ਅਠਾਰਾਂ ਸੌ ਪਚਾਨਵੇਂ ਦੇ ਵਿੱਚ ਜਵਾਹਰ ਸਿੰਘ ਦੁਆਰਾ ਸੰਗ੍ਰਹਿਤ ਫੌਜੀ ਅਫਸਰਾਂ ਦੀ ਮਦਦ ਲਈ ਦੋ ਹਜ਼ਾਰ, ਮਤਲਬ ਫੌਜੀ ਲੈਂਗੁਏਜ ਦੇ ਵਿੱਚ, ਠੀਕ ਹੈ, ਤਾਂ ਦੋ ਹਜ਼ਾਰ ਸ਼ਬਦਾਂ ਦੀ ਇੱਕ ਇਹਨਾਂ ਨੇ ਅੰਗਰੇਜ਼ੀ ਡਿਕਸ਼ਨਰੀ ਪੰਜਾਬੀ ਦੇ ਵਿੱਚ, ਅੰਗਰੇਜ਼ੀ ਪੰਜਾਬੀ, ਠੀਕ ਹੈ, ਤਾਂ ਛਾਪੀ। ਫਿਰ ਇਸ ਤੋਂ ਬਾਅਦ ਦੇ ਵਿੱਚ ਹੋਰ ਵੀ ਡਿਕਸ਼ਨਰੀਆਂ ਜਿਹੜੀਆਂ ਨੇ ਆਈਆਂ ਨੇ। ਲਾਲਾ ਸਾਲਿਗਰਾਮ ਦੀ ਹੋ ਗਈ, ਈ ਪੀ ਨਿਊਟਨ ਦੀ ਹੋ ਗਈ, ਟੀ ਜੀ ਬੇਲੀ ਦੀ ਹੋ ਗਈ, ਆਰ ਕੇ ਡਬਲਿਊ ਦੀ ਹੋ ਗਈ, ਪੀ ਹੇਅਰਸ ਦੀ ਹੋ ਗਈ। ਪੰਜਾਬੀ ਦੀ ਪੰਜਾਬੀ ਤੋਂ ਪੰਜਾਬੀ ਪਹਿਲੀ ਡਿਕਸ਼ਨਰੀ ਕਦੋਂ ਛਪੀ ਸੀ? ਤਾਂ ਸਭ ਤੋਂ ਪਹਿਲਾਂ ਜਿਹੜੀ ਸੀ ਡਿਕਸ਼ਨਰੀ ਸ਼ਬਦ ਭੰਡਾਰ, ਪੰਜਾਬੀ ਸ਼ਬਦ ਭੰਡਾਰ ਦੇ ਨਾਮ ਨਾਲ ਛਪੀ ਸੀ, ਠੀਕ ਹੈ, ਤੇ ਇਹ ਉੱਨੀ ਸੌ ਬਾਈ 'ਚ ਛਪੀ ਸੀ। ਭਾਈ ਬਿਸ਼ਨ ਦਾਸਪੁਰੀ ਨੇ ਤਿਆਰ ਕੀਤੀ ਸੀ। ਬਹੁਤ ਇੰਪੋਰਟੈਂਟ ਕੁਐਸਚਨ ਹੈ। ਉੱਨੀ ਸੌ ਸੰਤਾਲੀ ਤੋਂ ਬਾਅਦ ਦੇ ਵਿੱਚ ਪੰਜਾਬੀ ਤੋਂ ਪੰਜਾਬੀ, ਠੀਕ ਹੈ, ਇੰਗਲਿ ਜਿਵੇਂ ਇੰਗਲਿਸ਼ ਟੂ ਇੰਗਲਿਸ਼ ਹੁੰਦਾ ਨਾ, ਉਵੇਂ ਪੰਜਾਬੀ ਟੂ ਪੰਜਾਬੀ ਹੁੰਦਾ। ਤਾਂ ਪੰਜਾਬੀ ਟੂ ਪੰਜਾਬੀ ਕੋਸ਼ ਤਿਆਰ ਕਰਨ ਬਾਰੇ ਕੀ ਕੀ ਕੰਮ ਸਟਾਰਟ ਹੋਇਆ? ਤਾਂ ਉੱਨੀ ਸੌ ਸੰਤਾਲੀ ਤੋਂ ਬਾਅਦ ਭਾਸ਼ਾ ਵਿਭਾਗ ਜਿਹੜਾ ਪੈਪਸੂ, ਠੀਕ ਹੈ, ਭਾਸ਼ਾ ਵਿਭਾਗ ਪੈਪਸੂ ਨੇ ਪੰਜਾਬੀ ਤੋਂ ਪੰਜਾਬੀ ਡਿਕਸ਼ਨਰੀ ਤਿਆਰ ਕਰਨ ਦੀ ਜ਼ਿੰਮੇਵਾਰੀ ਲਈ। ਇਹ ਕੰਮ ਸਰਦਾਰ ਰਣਜੀਤ ਸਿੰਘ ਗਿੱਲ, ਗਿਆਨੀ ਲਾਲ ਸਿੰਘ ਨੇ ਸਟਾਰਟ ਕੀਤਾ। ਫਿਰ ਇਹ ਕੰਮ ਬਨਾਰਸੀ ਦਾਸ ਨੂੰ ਸੌਂਪਿਆ ਗਿਆ ਉੱਨੀ ਸੌ ਚੁਰੰਜਾ ਦੇ ਵਿੱਚ। ਭਾਸ਼ਾ ਵਿਭਾਗ ਨੇ ਇਸ ਡਿਕਸ਼ਨਰੀ ਦੀ ਪਹਿਲੀ ਜਿਹੜੀ ਜਿਲਦ ਸੀ, ਪਹਿਲੀ ਪਬਲੀਕੇਸ਼ਨ ਸੀ, ਉੱਨੀ ਸੌ ਪਚਵੰਜਾ ਦੇ ਵਿੱਚ ਛਾਪੀ। ਛੇਵੀਂ ਜਿਲਦ ਜਿਹੜੀ ਸੀ ਉੱਨੀ ਸੌ ਤਰਾਸੀ ਦੇ ਵਿੱਚ ਛਾਪੀ। ਹੁਣ ਇਹਦੀਆਂ ਕਾਫੀ ਸਾਰੀਆਂ ਜਿਲਦਾਂ ਆ ਚੁੱਕੀਆਂ ਨੇ, ਠੀਕ ਹੈ। ਇਸ ਦੌਰਾਨ ਗਿਆਨੀ ਨਿਹਾਲ ਸਿੰਘ ਨੇ ਸ਼ਬਦ ਰਤਨਾਕਰ ਅਰਥਾਤ ਪੰਜਾਬੀ ਸ਼ਬਦਕੋਸ਼ ਉੱਨੀ ਸੌ ਚੁਰੰਜਾ, ਕਰਤਾਰ ਸਿੰਘ ਨੇ ਪ੍ਰਮਾਣਿਕ ਪੰਜਾਬੀ ਕੋਸ਼ ਉੱਨੀ ਸੌ ਤਰੇਹਠ ਦੇ ਜਿਹੜੇ ਸੀਗੇ ਕੁਝ ਜਿਹੜੀਆਂ ਸੀ ਜਿਲਦਾਂ ਛਪਵਾਈਆਂ। ਬਹੁਤ ਸਾਰੇ ਪੰਜਾਬੀ ਉਪਭਾਸ਼ਾਵਾਂ ਦੇ ਸ਼ਬਦਕੋਸ਼ ਜਿਵੇਂ ਮਾਝੀ, ਮਲਵਈ, ਦੁਆਬੀ, ਪੁਆਧੀ, ਠੀਕ ਹੈ, ਸੋ ਇਹ ਵੀ ਸ਼ਬਦਕੋਸ਼ ਜਿਹੜੇ ਸੀ ਤਿਆਰ ਕਰਾਏ ਗਏ। ਸਰਦਾਰ ਜਵਾਲਾ ਸਿੰਘ ਨੇ ਖਾਲਸਾਈ ਬੋਲੇ, ਠੀਕ ਹੈ, ਖਾਲਸਾਈ ਬੋਲੇ ਨਾਮ ਦੇ ਹੇਠ ਨਿਹੰਗਾਂ ਦੀ ਵੀ ਇੱਕ ਜਿਹੜੀ ਸੀਗੀ ਡਿਕਸ਼ਨਰੀ ਤਿਆਰ ਕੀਤੀ। ਪ੍ਰਿੰਸੀਪਲ ਤੇਜਾ ਸਿੰਘ ਦੀ ਡਿਕਸ਼ਨਰੀ ਜਿਹੜੀ ਕਿ ਬਹੁਤ ਪਪੂਲਰ ਹੈ, ਇਹ ਵੀ ਇਹਨਾਂ ਨੇ ਤਿਆਰ ਕੀਤੀ। ਫਿਰ ਡਾਕਟਰ ਹਰਕੀਰਤ ਸਿੰਘ ਨੇ ਪੰਜਾਬੀ ਸ਼ਬਦ ਰੂਪ ਅਤੇ ਸ਼ਬਦ ਜੋੜ ਕੋਸ਼ ਦੀ ਰਚਨਾ ਜਿਹੜੀ ਸੀ ਸਟਾਰਟ ਕੀਤੀ। ਤੇ ਐਵੇਂ ਦਾ ਹੀ ਕੰਮ ਪਾਕਿਸਤਾਨ ਦੇ ਵਿੱਚ ਵੀ ਡਿਕਸ਼ਨਰੀਆਂ ਦਾ ਹੋਇਆ ਹੈਗਾ, ਠੀਕ ਹੈ। ਆਪਣੇ ਪੰਜਾਬ 'ਚ ਹੋਇਆ, ਇੰਡੀਆ 'ਚ ਹੋਇਆ, ਤਾਂ ਪਾਕਿਸਤਾਨ 'ਚ ਵੀ ਹੋਇਆ।
ਪੰਜਾਬੀ ਯੂਨੀਵਰਸਿਟੀ, ਕਿਉਂਕਿ ਇਹ ਪੰਜਾਬੀ ਯੂਨੀਵਰਸਿਟੀ ਪੰਜਾਬੀ ਲੈਂਗੁਏਜ ਨੂੰ ਲੈ ਕੇ ਹੀ ਬਣਾਈ ਗਈ ਸੀ, ਤਾਂ ਇਸ ਦਾ ਪੰਜਾਬੀ ਕੋਸ਼ਕਾਰੀ ਸੰਬੰਧੀ ਇਸ ਦੇ ਅੰਦਰ ਕੀ ਕੰਮ ਚੱਲ ਰਿਹਾ? ਤਾਂ ਦੇਖੋ, ਬਹੁਤ ਵਿਸ਼ੇਸ਼ ਕੰਮ ਚਲਾ ਰਹੀ ਹੈ ਪੰਜਾਬੀ ਯੂਨੀਵਰਸਿਟੀ। ਦੋ ਹਜ਼ਾਰ ਛੇ ਦੇ ਵਿੱਚ ਇੱਥੋਂ ਦੇ ਪੰਜਾਬੀ ਭਾਸ਼ਾ ਅਤੇ ਲਿੰਗੁਇਸਟਿਕ ਵਿਭਾਗ ਹੈ ਜਿਹੜਾ, ਇਹਨਾਂ ਨੇ ਕੋਸ਼ਕਾਰੀ ਵਿਭਾਗ ਨੂੰ ਇਕੱਠਾ ਕਰਤਾ। ਪੰਜਾਬੀ ਭਾਸ਼ਾ ਅਤੇ ਲਿੰਗੁਇਸਟਿਕ ਵਿਭਾਗ ਨੂੰ ਇਕੱਠਾ ਕਰ ਦਿੱਤਾ ਗਿਆ ਤਾਂ ਕਿ ਜਿਹੜਾ ਡਿਕਸ਼ਨਰੀ ਦਾ ਕੰਮ ਹੈ, ਕੋਸ਼ਕਾਰੀ ਦਾ ਕੰਮ ਹੈ, ਆਸਾਨ ਬਣ ਬਣਾਇਆ ਜਾ ਸਕੇ। ਇਨ ਇਸ ਵਿਭਾਗ ਨੇ ਅੱਠ ਤਕਰੀਬਨ ਡਿਕਸ਼ਨਰੀਆਂ ਤਿਆਰ ਕੀਤੀਆਂ ਨੇ, ਹੋਰ ਵੀ ਚੱਲ ਰਹੀਆਂ ਨੇ ਅਤੇ ਬਹੁਤ ਸਾਰੀਆਂ ਪੰਜਾਬੀ ਦੀਆਂ ਉਪਭਾਸ਼ਾਵਾਂ, ਮਾਝੀ, ਮਲਵਈ, ਦੁਆਬੀ, ਪੁਆਧੀ, ਠੀਕ ਹੈ। ਸੋ ਇਹਦੇ ਵਿੱਚ ਵੀ ਕੋਸ਼ ਤਿਆਰ ਇਹ ਕਰ ਰਹੇ ਨੇ। ਅਤੇ ਪੰਜਾਬੀ ਯੂਨੀਵਰਸਿਟੀ ਦੇ ਭਾਈ ਕਾਹਨ ਸਿੰਘ ਨਾਭਾ ਰਚਿਤ ਮਹਾਨ ਕੋਸ਼ ਨੂੰ ਅੰਗਰੇਜ਼ੀ ਦੇ ਵਿੱਚ ਅਨੁਵਾਦ ਕਰਾਉਣ, ਵੈਬਸਾਈਟ 'ਤੇ ਪਾਉਣ ਦਾ ਵੀ ਉਪਰਾਲਾ ਇਹਨਾਂ ਨੇ ਕੀਤਾ, ਠੀਕ ਹੈ। ਤਾਂ ਇਹ ਜਿਹੜੀ ਡਿਕਸ਼ਨਰੀ ਹੈ ਭਾਈ ਕਾਹਨ ਸਿੰਘ ਨਾਭਾ ਦੀ, ਇਹ ਵੀ ਜਿਹੜੀ ਹੈ ਔਨਲਾਈਨ ਉਪਲਬਧ ਹੈ। ਇੰਟਰਨੈਟ ਦੇ ਉੱਤੇ ਅਗਰ ਅਸੀਂ ਪੰਜਾਬੀ ਕੋਸ਼ਕਾਰੀ ਸਰਚ ਕਰਦੇ ਹਾਂ ਤਾਂ ਸਾਨੂੰ ਕੀ ਮਿਲਦਾ? ਤਾਂ ਦੇਖੋ, ਜਦੋਂ ਵੀ ਆਪਾਂ ਗੂਗਲ 'ਤੇ ਸਰਚ ਕਰਦੇ ਹਾਂ ਤਾਂ ਬਹੁਤ ਸਾਰੀਆਂ ਵੈਬਸਾਈਟਾਂ ਦੇ ਉੱਤੇ ਅੰਗਰੇਜ਼ੀ ਪੰਜਾਬੀ ਦੀਆਂ ਡਿਕਸ਼ਨਰੀਆਂ, ਹੋਰ ਵੀ ਲੈਂਗੁਏਜ ਦੀਆਂ ਡਿਕਸ਼ਨਰੀਆਂ ਜਿਹੜੀਆਂ ਨੇ ਫ੍ਰੀ ਦੇ ਵਿੱਚ ਡਾਊਨਲੋਡ ਕੀਤੀਆਂ ਜਾ ਸਕਦੀਆਂ ਨੇ। ਪੰਜਾਬੀ ਯੂਨੀਵਰਸਿਟੀ ਵੱਲੋਂ ਪੰਜਾਬੀ ਗੁਰਮੁਖੀ, ਪੰਜਾਬੀ ਸ਼ਾਹਮੁਖੀ ਤੋਂ ਅੰਗਰੇਜ਼ੀ, ਅੰਗਰੇਜ਼ੀ ਤੋਂ ਪੰਜਾਬੀ ਗੁਰਮੁਖੀ, ਪੰਜਾਬੀ ਸ਼ਾਹਮੁਖੀ, ਬਹੁਤ ਸਾਰੀਆਂ ਜਿਹੜੀਆਂ ਸਮਾਸਾਂ ਦੇ ਉੱਤੇ, ਸ਼ਬਦਾਂ ਦੇ ਉੱਤੇ, ਮੁਹਾਵਰਿਆਂ ਦੇ ਉੱਤੇ ਜਿਹੜੀਆਂ ਡਿਕਸ਼ਨਰੀਆਂ ਨੇ ਉਪਲਬਧ ਨੇ। ਤਾਂ ਆਪਾਂ ਇੱਥੇ ਜਿਹੜਾ ਹੈ ਸਰਚ ਕਰ ਸਕਦੇ ਹਾਂ। ਬਹੁਤ ਸਾਰੀਆਂ ਡਿਕਸ਼ਨਰੀਆਂ, ਕੋਸ਼ ਜਿਹੜੇ ਨੇ ਛਾਪੇ ਹੋਏ ਨੇ ਅਤੇ ਬਹੁਤ ਸਾਰੀਆਂ ਸਾਈਟਾਂ 'ਤੇ ਉਪਲਬਧ ਨੇ। ਇੰਟਰਨੈਟ ਦੇ ਉੱਤੇ ਪੰਜਾਬੀ ਦਾ ਹੋਰ ਭਾਸ਼ਾਵਾਂ ਦੇ ਵਿੱਚ ਵੀਹ ਦੇ ਕਰੀਬ ਡਿਕਸ਼ਨਰੀਆਂ ਮੌਜੂਦ ਨੇ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੰਬੰਧੀ ਡਿਕਸ਼ਨਰੀ ਜਿਹੜੀ ਹੈਗੀ, ਇਨਸਾਈਕਲੋਪੀਡੀਆ ਵੀ ਗੂਗਲ ਦੇ ਉੱਤੇ ਮੌਜੂਦ ਆ। ਵਿਸ਼ਵ ਕੋਸ਼ ਕੀ ਹੁੰਦਾ ਹੈ? ਅੰਗਰੇਜ਼ੀ ਦੇ ਵਿੱਚ ਇਹਨੂੰ ਇਨਸਾਈਕਲੋਪੀਡੀਆ ਕਿਹਾ ਜਾਂਦਾ ਹੈ। ਇਹ ਇੱਕ ਬਹੁਤ ਵਿਸ਼ਾਲ ਪੁਸਤਕ ਹੁੰਦੀ ਹੈ, ਸਾਰ ਸੰਗ੍ਰਹਿ ਹੁੰਦਾ ਹੈ, ਕਿਸੇ ਖਾਸ ਖੇਤਰ, ਕਿਸੇ ਖਾਸ ਵਿਸ਼ੇ ਨਾਲ ਸੰਬੰਧਿਤ ਇਸ ਦੇ ਵਿੱਚ ਜਾਣਕਾਰੀ ਮਿਲ ਜਾਂਦੀ ਹੈ। ਵਿਸ਼ਵ ਕੋਸ਼ ਵਿਚਲੇ ਇੰਦਰਾਜ ਜਿਹੜੇ ਹੁੰਦੇ ਨੇ ਡਿਕਸ਼ਨਰੀਆਂ ਤੋਂ ਜ਼ਿਆਦਾ ਵਿਸਥਾਰ ਵਾਲੇ ਹੁੰਦੇ ਨੇ। ਹੁਣ ਜਿਹੜੀ ਡਿਕਸ਼ਨਰੀ ਹੈ, ਕੋਸ਼ ਹੈ, ਇਹ ਬਹੁਤ ਹੀ ਜ਼ਿਆਦਾ ਮਤਲਬ ਇੱਕ ਨਾ ਛੋਟੇ ਲੈਵਲ 'ਤੇ ਹੁੰਦਾ, ਲੇਕਿਨ ਅਗਰ ਆਪਾਂ ਵਿਸ਼ਵ ਕੋਸ਼ ਦੀ ਗੱਲ ਕਰੀਏ, ਇਨਸਾਈਕਲੋਪੀਡੀਆ, ਇਹਦੇ ਵਿੱਚ ਫੋਰ ਐਗਜ਼ਾਮਪਲ ਸੋਸ਼ੋਲੋਜੀ ਦੀ ਜਿਹੜੀ ਹੈਗੀ ਇਨਸਾਈਕਲੋਪੀਡੀਆ, ਉਹਦੇ ਵਿੱਚ ਸੋਸ਼ੋਲੋਜੀ ਦੇ ਸਾਰੇ ਵਰਡਸ, ਸਾਰੀਆਂ ਕੀ ਟਰਮਸ ਉਹਦੇ ਵਿੱਚ ਮੌਜੂਦ ਹੋਣਗੀਆਂ। ਉਹਨਾਂ ਦੀ ਜਿਹੜੀ ਹੈ ਐਕਸਪਲੇਨੇਸ਼ਨ ਵੀ ਹੋਊਗੀ, ਪਰਿਭਾਸ਼ਾ ਵੀ ਹੋਊਗੀ, ਕਿੱਥੋਂ ਓਰੀਜਨ ਹੋਇਆ, ਕਿੱਥੋਂ ਡਿਵੈਲਪਮੈਂਟ ਹੋਇਆ, ਠੀਕ ਹੈ, ਕਿੱਦਾਂ ਯੂਜ਼ ਕੀਤਾ ਜਾਂਦਾ। ਤਾਂ ਉਹਦੇ ਵਿੱਚ ਬਹੁਤ ਵਿਸ਼ਾਲ ਰੂਪ ਦੇ ਵਿੱਚ ਜਿਹੜੀ ਜਾਣਕਾਰੀ ਮੌਜੂਦ ਹੁੰਦੀ ਹੈ। ਆਧੁਨਿਕ ਕਾਲ ਦੇ ਵਿੱਚ ਵਿਸ਼ਵ ਕੋਸ਼ਾਂ ਦਾ ਕਿਸ ਤਰ੍ਹਾਂ ਵਿਸਥਾਰ ਹੋਇਆ? ਤਾਂ ਬਹੁਤ ਜ਼ਿਆਦਾ ਵਿਸਥਾਰ ਹੋਇਆ, ਵੱਖ-ਵੱਖ ਜਿਲਦਾਂ ਦੇ ਰੂਪ 'ਚ ਮਿਲਦੇ ਨੇ। ਵਿਸ਼ਵ ਕੋਸ਼ ਲਗਭਗ ਦੋ ਸੌ ਸਾਲਾਂ ਤੋਂ ਹੋਂਦ 'ਚ ਆਇਆ, ਠੀਕ ਹੈ। ਕੋਸ਼ਕਾਰੀ ਤਾਂ ਬਹੁਤ ਟਾਈਮ ਪੀਰੀਅਡ ਦੀ ਹੈ, ਲੇਕਿਨ ਇਨਸਾਈਕਲੋਪੀਡੀਆ ਯਾਨੀ ਕਿ ਵਿਸ਼ਵ ਕੋਸ਼ ਹਜੇ ਨਵਾਂ ਹੀ ਹੈ, ਦੋ ਸੌ ਕੁ ਸਾਲ ਹੋਏ ਨੇ। ਇਹ ਵੱਖ-ਵੱਖ ਵਿੱਦਿਅਕ ਯੋਗਤਾ, ਲਾਈਕ ਡਾਕਟਰੀ ਦੀ, ਜਿਵੇਂ ਮੈਂ ਹੁਣੇ ਸੋਸ਼ੋਲੋਜੀ ਦੀ ਕਹਿ ਕੇ ਹਟੀ ਇਨਸਾਈਕਲੋਪੀਡੀਆ, ਤਾਂ ਡਾਕਟਰਾਂ ਦਾ, ਟੀਚਰਸ ਦਾ, ਲਾਅ ਡਿਪਾਰਟਮੈਂਟ, ਲਾਇਰ ਦਾ, ਠੀਕ ਹੈ। ਤਾਂ ਕਹਿਣ ਦਾ ਮਤਲਬ ਬਹੁਤ ਸਾਰੇ ਵਿਸ਼ਵ ਕੋਸ਼ ਜਿਹੜੇ ਨੇ ਵੱਡੇ ਵੱਡੇ ਡਿਜੀਟਲ ਅਤੇ ਛੋਟੇ ਛੋਟੇ ਰੂਪਾਂ ਦੇ ਵਿੱਚ ਵੀ ਜਿਹੜੇ ਨੇ ਮੌਜੂਦ ਨੇ ਅਤੇ ਬਹੁਤ ਸਾਰੇ ਖੁੱਲ੍ਹੇ ਰੂਪ 'ਚ ਨੇ, ਮਤਲਬ ਆਪਾਂ ਇਹਨਾਂ ਨੂੰ ਡਾਊਨਲੋਡ ਕਰ ਸਕਦੇ ਹਾਂ, ਠੀਕ ਹੈ, ਗੂਗਲ ਸਰਚ ਕਰਕੇ।
ਇੱਕੀਵੀਂ ਸਦੀ ਦੇ ਵਿੱਚ ਕੰਪਿਊਟਰ ਵਿਸ਼ਵਕੋਸ਼ਾਂ ਦੀ ਸਿਰਜਣਾ ਲਈ ਕਿਵੇਂ ਲਾਭਦਾਇਕ ਨੇ, ਕਿਵੇਂ ਸਹਾਇਕ ਨੇ? ਹੁਣ ਦੇਖੋ, ਕੰਪਿਊਟਰ ਦੇ ਰਾਹੀਂ ਟਾਈਪ ਕੀਤੇ ਜਾਂਦੇ ਨੇ, ਪਹਿਲਾਂ ਲਿਖੇ ਜਾਂਦੇ ਸੀਗੇ, ਹੁਣ ਟਾਈਪ ਕੀਤੇ ਜਾਂਦੇ ਨੇ ਅਤੇ ਨਾਲ ਹੀ ਇਹ ਬਹੁਤ ਵਿਸ਼ਾਲ ਨੇ। ਕਿਤੇ ਵੀ ਤੁਸੀਂ ਇਸ ਨੂੰ ਜਿਹੜਾ ਹੈਗਾ ਹੈਂਡੀ ਨੇ, ਆਪਾਂ ਆਪਣੇ ਫੋਨ ਦੇ ਵਿੱਚ ਵਿਸ਼ਵਕੋਸ਼ ਰੱਖ ਸਕਦੇ ਹਾਂ, ਇਨਸਾਈਕਲੋਪੀਡੀਆ, ਡਿਕਸ਼ਨਰੀ, ਕੁਝ ਵੀ ਰੱਖ ਸਕਦੇ ਹਾਂ। ਤਾਂ ਇਹਦੇ ਨਾਲ ਆਪਾਂ ਬਹੁਤ ਹੈਂਡੀ ਹੈ, ਟਾਈਮ ਸੇਵਿੰਗ ਆ, ਪੈਸੇ ਵੀ ਆਪਣੇ ਸੇਵ ਹੋ ਜਾਂਦੇ ਨੇ। ਬਹੁਤ ਹੀ ਜ਼ਿਆਦਾ ਆਪਾਂ ਕਹੀਏ ਵੀ ਬਹੁਤ ਘੱਟ ਪੈਸੇ ਦੇ ਵਿੱਚ ਆਪਾਂ ਇਸ ਨੂੰ ਜਿਹੜਾ ਹੈਗਾ ਐਕਸੈਸ ਕਰ ਪਾਉਂਦੇ ਹਾਂ, ਇੱਕ ਜਗ੍ਹਾ ਤੋਂ ਦੂਜੀ ਥਾਂ ਲੈ ਕੇ ਜਾ ਸਕਦੇ ਹਾਂ, ਬਹੁਤ ਜਲਦੀ ਲੱਭ ਸਕਦੇ ਹਾਂ। ਆਡੀਓ, ਵੀਡੀਓ, ਹਾਈਪਰਲਿੰਕ, ਐਨੀਮੇਸ਼ਨ ਦੇ ਨਾਲ ਇਹ ਰੋਮਾਂਚਕਾਰੀ ਜਿਹੜਾ ਹੈ, ਪ੍ਰਭਾਵਸ਼ਾਲੀ ਰੂਪ ਦੇ ਨਾਲ ਇਹ ਜਿਹੜਾ ਆਪਾਂ ਲੱਭ ਸਕਦੇ ਹਾਂ। ਦੁਨੀਆ ਦਾ ਸਭ ਤੋਂ ਪੁਰਾਣਾ ਇਨਸਾਈਕਲੋਪੀਡੀਆ ਯਾਨੀ ਕਿ ਵਿਸ਼ਵਕੋਸ਼ ਕਿਹੜਾ ਹੈ? ਠੀਕ ਹੈ, ਵਿਸ਼ਵਕੋਸ਼ ਆ ਜੇ ਲਿਖਿਆ ਹੋਇਆ, ਇਨਸਾਈਕਲੋਪੀਡੀਆ, ਦੋਨਾਂ ਦਾ ਮਤਲਬ ਸੇਮ ਆ। ਦੁਨੀਆ ਦੇ ਵਿੱਚ ਅੰਗਰੇਜ਼ੀ ਭਾਸ਼ਾ ਦਾ ਸਭ ਤੋਂ ਪੁਰਾਣਾ, ਸਭ ਤੋਂ ਹਰਮਨ ਪਿਆਰਾ ਵਿਸ਼ਵਕੋਸ਼ ਯਾਨੀ ਕਿ ਇਨਸਾਈਕਲੋਪੀਡੀਆ ਕਿਹੜਾ ਹੈਗਾ? ਬ੍ਰਿਟੇਨਿਕਾ। ਠੀਕ ਹੈ, ਸਭ ਤੋਂ ਜ਼ਿਆਦਾ ਫੇਮਸ ਕਿਹੜਾ ਹੈ? ਇਨਸਾਈਕਲੋਪੀਡੀਆ ਬ੍ਰਿਟੇਨਿਕਾ। ਇਸ ਦੀ ਪ੍ਰਿੰਟ ਐਡੀਸ਼ਨ ਤਾਂ ਬੰਦ ਹੋ ਚੁੱਕੀ ਹੈ, ਲੇਕਿਨ ਇਹ ਡਿਜੀਟਲ ਯਾਨੀ ਕਿ ਕੰਪਿਊਟਰਾਈਜ਼ਡ ਟਾਈਪਡ ਫਾਰਮ ਦੇ ਵਿੱਚ ਮੌਜੂਦ ਆ। ਦੁਨੀਆ ਦਾ ਸਭ ਤੋਂ ਵੱਡਾ ਵਿਸ਼ਵਕੋਸ਼ ਕਿਹੜਾ ਹੈ? ਤਾਂ ਯੋਂਗਲ। ਠੀਕ ਹੈ, ਵਿਸ਼ਵਕੋਸ਼ ਯੋਂਗਲ ਜਿਹੜਾ ਹੈ, ਇਹ ਸਭ ਤੋਂ ਦੁਨੀਆ ਦਾ ਵੱਡਾ ਵਿਸ਼ਵਕੋਸ਼ ਹੈ ਅਤੇ ਚੀਨੀ ਚਾਈਨੀਜ਼ ਭਾਸ਼ਾ ਦੇ ਵਿੱਚ ਹੈ। ਗਿਆਰਾਂ ਹਜ਼ਾਰ ਪਚਾਨਵੇਂ ਇਹਦੀਆਂ ਜਿਲਦਾਂ ਨੇ, ਸਭ ਤੋਂ ਵੱਡਾ। ਦੁਨੀਆ ਦੇ ਪ੍ਰਸਿੱਧ ਵਿਸ਼ਵਕੋਸ਼ ਕਿਹੜੇ ਨੇ? ਹੁਣੇ ਆਪਾਂ ਪਿੱਛੇ ਗੱਲ ਕਰਕੇ ਹਟੇ, ਇਨਸਾਈਕਲੋਪੀਡੀਆ ਬ੍ਰਿਟੈਨਿਕਾ, ਯੋਂਗਲ ਹੋ ਗਿਆ, ਠੀਕ ਹੈ, ਇੰਡੀਕਾ ਹੋ ਗਿਆ, ਐਨਸਾਈਕਲੋਪੀਡੀਆ ਅਮੈਰੀਕਾਨਾ ਹੋ ਗਿਆ, ਐਨਸਾਈਕਲੋਪੀਡੀਆ ਆਫ ਇਸਲਾਮ ਹੋ ਗਿਆ, ਠੀਕ ਹੈ, ਐਵਰੀਮੈਨਸ ਐਨਸਾਈਕਲੋਪੀਡੀਆ ਹੋ ਗਿਆ। ਤਾਂ ਇਹ ਇੰਪੋਰਟੈਂਟ ਹੈ, ਕੋਈ ਵੀ ਦੋ ਪ੍ਰਸਿੱਧ ਵਿਸ਼ਵਕੋਸ਼ ਪੁੱਛ ਸਕਦੇ ਨੇ: ਬ੍ਰਿਟੈਨਿਕਾ, ਯੋਂਗਲ, ਇੰਡੀਕਾ, ਅਮੈਰੀਕਾਨਾ, ਇਸਲਾਮ ਵਾਲਾ। ਠੀਕ ਹੈ, ਇਹ ਸਾਰੇ ਆਪਾਂ ਲਿਖ ਸਕਦੇ ਹਾਂ। ਹੁਣ ਪੰਜਾਬੀ ਵਿੱਚ ਰਚੇ ਗਏ ਵਿਸ਼ਵਕੋਸ਼ ਕਿਹੜੇ ਕਿਹੜੇ ਨੇ? ਤਾਂ ਕਿਹੜੇ ਕਿਹੜੇ ਵਿਸ਼ਵਕੋਸ਼ ਨੇ? ਸਿੱਖ ਧਰਮ, ਸਿੱਖ ਇਤਿਹਾਸ ਨਾਲ ਸੰਬੰਧਿਤ ਜਿਹੜਾ ਮਹਾਨ ਵਿਸ਼ਵਕੋਸ਼ ਹੈ ਭਾਈ ਕਾਹਨ ਸਿੰਘ ਨਾਭਾ ਦਾ, ਜਿਹਦੀ ਕਾਪੀ ਆਨਲਾਈਨ ਵੀ ਮਿਲਦੀ ਹੈ, ਇਹ ਸਭ ਤੋਂ ਜ਼ਿਆਦਾ ਜਿਹੜਾ ਹੈ ਮਹਾਨ ਪੰਜਾਬੀ ਦਾ ਵਿਸ਼ਵਕੋਸ਼ ਹੈ। ਫਿਰ ਉਸ ਤੋਂ ਬਾਅਦ ਦੇ ਵਿੱਚ ਸੋਹਿੰਦਰ ਸਿੰਘ ਵਣਜਾਰਾ ਬੇਦੀ ਦਾ ਲਿਖਿਆ ਹੋਇਆ ਪੰਜਾਬੀ ਲੋਕਧਾਰਾ ਵਿਸ਼ਵਕੋਸ਼ ਹੈ ਜਿਹੜਾ, ਇਹ ਵੀ ਬਹੁਤ ਇੰਪੋਰਟੈਂਟ ਹੈ ਪੰਜਾਬੀ ਦੇ ਵਿੱਚ। ਠੀਕ ਹੈ, ਇੱਕ ਤਾਂ ਭਾਈ ਕਾਹਨ ਸਿੰਘ ਦਾ, ਇੱਕ ਸੋਹਿੰਦਰ ਸਿੰਘ ਵਣਜਾਰਾ ਬੇਦੀ ਦਾ, ਇਹ ਸ਼ੋਰਟ ਕੁਐਸਚਨ ਪੁੱਛੇ ਜਾ ਸਕਦੇ ਨੇ। ਦੋ ਭਾਸ਼ਾਈ ਕੋਸ਼ ਕਿਹੜਾ ਹੁੰਦਾ, ਕਿਹੜੇ ਕੰਮ ਆਉਂਦਾ? ਦੋ ਭਾਸ਼ਾਈ ਕੋਸ਼ ਦਾ ਮਤਲਬ ਕੀ ਹੈ? ਅੰਗਰੇਜ਼ੀ ਤੋਂ ਪੰਜਾਬੀ ਟਰਾਂਸਲੇਸ਼ਨ ਵਾਲਾ, ਠੀਕ ਹੈ, ਅੰਗਰੇਜ਼ੀ ਤੋਂ ਹਿੰਦੀ, ਹਿੰਦੀ ਤੋਂ ਪੰਜਾਬੀ, ਮਤਲਬ ਦੋ ਲੈਂਗੁਏਜਸ ਵਾਲਾ, ਤਾਂ ਉਹਨੂੰ ਦੋ ਭਾਸ਼ਾਈ ਸ਼ਬਦ ਕੋਸ਼ ਕਹਿੰਦੇ ਨੇ। ਇੱਕ ਭਾਸ਼ਾ ਤੋਂ ਦੂਜੀ ਭਾਸ਼ਾ ਵਿੱਚ ਅਨੁਵਾਦ ਕਰਨ ਦੇ ਵਿੱਚ ਇਹ ਮਦਦ ਕਰਦਾ ਹੈ। ਭਾਸ਼ਾ, ਇੱਕ ਭਾਸ਼ਾ, ਫੋਰ ਐਗਜ਼ਾਮਪਲ ਸਾਨੂੰ ਪੰਜਾਬੀ ਆਉਂਦੀ ਹੈ, ਇੰਗਲਿਸ਼ ਆਪਾਂ ਸਿੱਖਣਾ ਚਾਹੁੰਦੇ ਤਾਂ ਆਪਾਂ ਇੰਗਲਿਸ਼ ਦਾ ਜਿਹੜਾ ਸ਼ਬਦਕੋਸ਼ ਹੈ, ਠੀਕ ਹੈ, ਬੀਲਿੰਗੁਅਲ, ਦੋ ਭਾਸ਼ਾਈ ਮਤਲਬ ਬੀਲਿੰਗੁਅਲ ਆਪਾਂ ਯੂਜ਼ ਕਰ ਸਕਦੇ ਹਾਂ। ਠੀਕ ਹੈ, ਵਿਦੇਸ਼ੀ ਭਾਸ਼ਾਵਾਂ ਨੂੰ ਆਪਾਂ ਸਮਝ ਸਕਦੇ ਹਾਂ, ਸਿੱਖ ਸਕਦੇ ਹਾਂ।
ਦੋ ਭਾਸ਼ਾਈ ਕੋਸ਼ ਬਣਾਉਣ ਸਮੇਂ ਸਭ ਤੋਂ ਵੱਡਾ ਔਖਾ ਕੰਮ ਕਿਹੜਾ? ਹੁਣ ਦੇਖੋ, ਸਭ ਤੋਂ ਔਖਾ ਕੰਮ ਕਿਹੜਾ ਹੈ ਕਿ ਕਈ ਵਾਰ ਸਰੋਤ ਭਾਸ਼ਾ ਦੇ ਅਰਥ ਜਿਹੜੇ ਨੇ ਬਹੁਤ ਸਾਰੇ ਖੇਤਰਾਂ ਨੂੰ ਘੇਰੇ 'ਚ ਲੈ ਲੈਂਦੇ। ਫੋਰ ਐਗਜ਼ਾਮਪਲ, ਆਪਾਂ ਅੰਕਲ ਸ਼ਬਦ ਵਰਤਦੇ ਹਾਂ ਇੰਗਲਿਸ਼ ਵਿੱਚ, ਉਹ ਮਾਮੇ ਲਈ ਵੀ ਆਪਾਂ ਵਰਤ ਲੈਂਦੇ ਹਾਂ, ਤਾਏ ਲਈ ਵੀ ਵਰਤ ਲੈਂਦੇ ਹਾਂ, ਚਾਚੇ ਲਈ ਵੀ, ਫੁੱਫੜ ਲਈ ਵੀ, ਹੈ ਨਾ? ਤਾਂ ਕਹਿਣ ਦਾ ਮਤਲਬ ਇੱਕ ਸਪੈਸੀਫਿਕ ਰਿਸ਼ਤਾ ਨਹੀਂ ਇਹ ਦੱਸਦਾ ਹੈਗਾ, ਤਾਂ ਇਸ ਇਹ ਦਿੱਕਤ ਥੋੜ੍ਹੀ ਜਿਹੀ ਆਪਣੀ ਆ ਜਾਂਦੀ ਹੈ। ਵਿਸ਼ਾ ਕੋਸ਼ ਕੀ ਹੁੰਦਾ? ਦੋ ਵਿਸ਼ਾ ਕੋਸ਼ਾਂ ਦੇ ਨਾਮ ਲਿਖੋ। ਵਿਸ਼ਾ ਕੋਸ਼ਾਂ ਨੂੰ ਅੰਗਰੇਜ਼ੀ ਦੇ ਵਿੱਚ single subject dictionary, single field dictionary ਵੀ ਕਹਿੰਦੇ ਆ, ਠੀਕ ਹੈ? ਤਾਂ ਇਹ ਵਿਸ਼ੇਸ਼ ਕਿਸਮ ਦਾ ਹੁੰਦਾ। ਫੋਰ ਐਗਜ਼ਾਮਪਲ, ਕਾਨੂੰਨ ਸੰਬੰਧੀ ਵਿਸ਼ਵ ਕੋਸ਼, ਜਿਹਦੇ ਵਿੱਚ ਸਿਰਫ ਕਾਨੂੰਨੀ ਲੈਂਗੁਏਜ, ਠੀਕ ਹੈ, ਲਾਅ ਦੀ ਡਿਕਸ਼ਨਰੀ ਹੁੰਦੀ ਹੈ। ਡਾਕਟਰੀ ਵਿਸ਼ਾ ਕੋਸ਼ ਦੇ ਵਿੱਚ ਸਿਰਫ ਡਾਕਟਰੀ ਲੈਂਗੁਏਜ, ਟੈਕਨੀਕਲ ਦੇ ਵਿੱਚ ਟੈਕਨੀਕਲ ਲੈਂਗੁਏਜ ਹੋ ਗਈ। ਸੰਭਾਸ਼ੀ ਕੋਸ਼ ਕੀ ਹੁੰਦਾ ਹੈ ਤੇ ਇਹ ਕਿੰਨੀਆਂ ਕਿਸਮਾਂ ਦੇ ਹੁੰਦੇ ਨੇ? ਸੰਭਾਸ਼ੀ ਕੋਸ਼ ਮਤਲਬ Hindi to Hindi, English to English, Punjabi to Punjabi, ਠੀਕ ਹੈ? ਤਾਂ ਇਸ ਦੇ ਵਿੱਚ ਲਕਸ਼ ਭਾਸ਼ਾ ਇੱਕੋ ਹੁੰਦੀ ਹੈ, ਸਰੋਤ ਭਾਸ਼ਾ ਇੱਕੋ ਹੁੰਦੀ ਹੈ। ਜਿਵੇਂ ਫੋਰ ਐਗਜ਼ਾਮਪਲ, ਅਸੀਂ ਪੰਜਾਬੀ ਨੂੰ ਬਹੁਤ ਚੰਗੇ ਤਰੀਕੇ ਨਾਲ ਸਮਝਣਾ ਤਾਂ ਪੰਜਾਬੀ ਦਾ ਅਸੀਂ ਡਿਕਸ਼ਨਰੀ ਲੈ ਕੇ ਆਵਾਂਗੇ ਪੰਜਾਬੀ ਟੂ ਪੰਜਾਬੀ, ਠੀਕ ਹੈ? ਤਾਂ ਇਹਦੇ ਵਿੱਚ ਅਸੀਂ ਇੱਕੋ ਭਾਸ਼ਾ, ਯਾਨੀ ਕਿ ਪੰਜਾਬੀ ਦੇ ਸ਼ਬਦ, ਮੁਹਾਵਰੇ, ਸਿਨੋਨਿਮਸ, ਠੀਕ ਹੈ, ਓਪੋਜ਼ਿਟ ਵਰਡ ਹੋ ਗਏ, ਸਮਾਨਾਰਥਿਕ ਸ਼ਬਦ ਹੋ ਗਏ, ਵਿਰੋਧੀ ਸ਼ਬਦ, ਸਾਰਾ ਕੁਝ ਆਪਾਂ ਜਿਹੜਾ ਹੈ ਸਮਝ ਸਕਦੇ ਹਾਂ, ਠੀਕ ਹੈ? ਤਾਂ ਮਤਲਬ ਸ਼ਬਦ ਕੋਸ਼, ਅਰਥ ਕੋਸ਼, ਮੁਹਾਵਰਾ ਕੋਸ਼, ਧਾਤੂ ਕੋਸ਼, ਵਿਰੋਧੀ ਸ਼ਬਦ, ਸਭ ਕੁਝ ਅਸੀਂ ਸਮਝ ਸਕਦੇ ਹਾਂ। ਪੰਜਾਬੀ ਵਿੱਚ ਸਭ ਤੋਂ ਪਹਿਲਾਂ ਪੰਜਾਬੀ ਤੋਂ ਪੰਜਾਬੀ ਕੋਸ਼ ਕਿਹਨੇ ਤਿਆਰ ਕੀਤਾ ਸੀ? ਭਾਈ ਬਿਸ਼ਨ ਦਾਸ ਪੁਰੀ ਨੇ, ਠੀਕ ਹੈ, ਭਾਈ ਬਿਸ਼ਨ ਦਾਸ ਪੁਰੀ ਨੇ। ਇੰਪੋਰਟੈਂਟ ਕੁਐਸਚਨ ਹੈ ਇਹ ਵੀ। ਤਕਨੀਕ ਤਕਨੀਕੀ ਸ਼ਬਦਾਵਲੀ ਕੋਸ਼ ਕੀ ਹੁੰਦਾ, ਕਿੰਨੀ ਪ੍ਰਕਾਰ ਦਾ ਹੁੰਦਾ? ਤਕਨੀਕੀ ਯਾਨੀ ਕਿ ਟੈਕਨੀਕਲ ਭਾਸ਼ਾ ਵਾਲਾ, ਠੀਕ ਹੈ? ਟੈਕਨੀਕਲ ਡਿਕਸ਼ਨਰੀ ਵੀ ਇਹਨੂੰ ਕਿਹਾ ਜਾਂਦਾ ਹੈ। ਇਸ ਦੇ ਵਿੱਚ ਟੈਕਨੀਕਲ ਭਾਸ਼ਾ ਸ਼ਬਦਾਵਲੀ ਹੀ ਕੇਂਦਰਿਤ ਕੀਤੀ ਜਾਂਦੀ ਹੈ। ਬਹੁਤ ਤਰ੍ਹਾਂ ਦਾ ਇਹ ਹੋ ਸਕਦਾ ਹੈ, ਬਹੁ ਖੇਤਰੀ, ਏਕਲ ਅਤੇ ਉਪਖੇਤਰੀ। ਵਿਕੀਪੀਡੀਆ ਕੀ ਹੈ? ਇਸ ਦੀ ਸਟਾਰਟਿੰਗ ਕਿਸਨੇ ਕੀਤੀ ਸੀ? ਤਾਂ ਵਿਕੀਪੀਡੀਆ ਮੁਫਤ ਗਿਆਨ ਕੋਸ਼ ਹੈ। ਆਪਾਂ ਜਦੋਂ ਇੰਟਰਨੈਟ ਚਲਾ ਕੇ, ਠੀਕ ਹੈ, ਨ ਵਾਈਫਾਈ ਨਾਲ ਜਾਂ ਫੋਨ ਦੇ ਨਾਲ, ਤਾਂ ਆਪਾਂ ਇੰਟਰਨੈਟ ਦੇ ਨਾਲ ਜਿਹੜਾ ਹੈ ਕੋਈ ਵੀ ਵੈਬਸਾਈਟ ਨੂੰ ਸਰਚ ਕਰਦੇ ਹਾਂ, ਉਸ ਦੇ ਉੱਤੇ ਅਗਰ ਫੋਰ ਐਗਜ਼ਾਮਪਲ ਆਪਾਂ ਨੂੰ ਕਿਸੇ ਚੀਜ਼ ਦਾ ਵਰਡ ਨਹੀਂ ਪਤਾ ਹੈਗਾ, ਠੀਕ ਹੈ, ਤਾਂ ਆਪਾਂ ਜਿਹੜਾ ਹੈ ਉਸ ਵੈਬਸਾਈਟ ਦੇ ਥਰੂ, ਵਿਕੀਪੀਡੀਆ ਦੇ ਥਰੂ ਉਸ ਦੇ ਬਾਰੇ ਜਿਹੜਾ ਹੈਗਾ ਸਰਚ ਕਰ ਸਕਦੇ ਹਾਂ, ਠੀਕ ਹੈ। ਫੋਰ ਐਗਜ਼ਾਮਪਲ, ਫੁੱਟਬਾਲ ਪਲੇਅਰ ਜਿਹੜੇ ਨੇ ਅਰਜੁਨ ਅਵਾਰਡੀ, ਹੈ ਨਾ, ਅਗਰ ਆਪਾਂ ਨੇ ਇਹਨਾਂ ਨੂੰ ਜਿਹੜਾ ਹੈਗਾ ਸਰਚ ਕਰਨਾ ਤਾਂ ਸਾਰਿਆਂ ਦੀ ਲਿਸਟ ਸਾਡੇ ਸਾਹਮਣੇ ਆ ਜਾਏਗੀ, ਹੈ ਨਾ। ਤਾਂ ਹਰ ਰੋਜ਼ ਕਰੋੜਾਂ ਲੋਕ ਜਿਹੜੇ ਨੇ ਵੱਖ-ਵੱਖ ਵਿਸ਼ਿਆਂ ਦੀ ਜਾਣਕਾਰੀ ਲੈਂਦੇ ਨੇ, ਨਵੀਂ ਨਵੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਆ। ਬਹੁਤ ਜ਼ਿਆਦਾ ਡੇਲੀ ਅਪਡੇਟਡ ਜਿਹੜਾ ਹੈ ਵਿਕੀਪੀਡੀਆ ਹੁੰਦਾ ਰਹਿੰਦਾ। ਇਸ ਦੇ ਵਿੱਚ ਜਿਹੜੇ ਖੋਜਾਰਥੀ ਨੇ, ਲੇਖਕ ਨੇ, ਵਿਦਿਆਰਥੀ ਨੇ, ਹੈ ਨਾ, ਖੁੱਲ੍ਹੇ ਜਿਹੜੇ ਨੇ ਓਪਨ ਸੋਰਸਿਸ ਦੇ ਰਾਹੀਂ ਜਿਹੜੀ ਹੈ ਜਾਣਕਾਰੀ ਪ੍ਰਾਪਤ ਕਰਦੇ ਰਹਿੰਦੇ ਨੇ। ਤਾਂ ਵਿਕੀਪੀਡੀਆ ਜਿਹੜਾ ਹੈ, ਇਸ ਦੀ ਸ਼ੁਰੂਆਤ ਜਿਮੀ ਵੇਲਸ ਨੇ ਕੀਤੀ ਸੀ ਅਤੇ ਲੈਰੀ ਸੈਂਗਰ ਨੇ ਕੀਤੀ ਸੀ ਪੰਦਰਾਂ ਜਨਵਰੀ ਦੋ ਹਜ਼ਾਰ ਇੱਕੀ ਨੂੰ, ਅਤੇ ਫਿਰ ਇਸ ਤੋਂ ਬਾਅਦ ਇਸ ਦੀ ਇੱਕ ਫਾਊਂਡੇਸ਼ਨ ਸਥਾਪਿਤ ਹੋ ਗਈ। ਤਾਂ ਵਿਕੀਪੀਡੀਆ ਦੇ ਉੱਤੇ ਹੋਰ ਪ੍ਰੋਜੈਕਟ ਵੀ ਨਾਲ ਨਾਲ ਚੱਲ ਰਹੇ ਨੇ। ਵਿਕੀਸ਼ਨਰੀ ਹੋ ਗਿਆ, ਵਿਕੀ ਬੁੱਕਸ ਹੋ ਗਿਆ, ਵਿਕੀ ਸੋਰਸਿਸ ਹੋ ਗਿਆ, ਵਿੱਕੀ ਕੋਟਸ ਹੋ ਗਿਆ, ਵਿੱਕੀ ਸਪੀਸ਼ੀਜ਼ ਹੋ ਗਿਆ, ਵਿੱਕੀ ਵੈਰੀ ਵੈਰਾਈਟੀ ਹੋ ਗਿਆ, ਵਿੱਕੀ ਨਿਊਜ਼ ਹੋ ਗਿਆ, ਵਿੱਕੀ ਮੈਟਾ, ਵਿੱਕੀ ਟੈਕ ਹੋ ਗਿਆ। ਹੁਣ ਵਿਕੀਪੀਡੀਆ ਦੇ ਲਾਭ ਕੀ ਹੈ? ਫੋਰ ਐਗਜ਼ਾਮਪਲ, ਹੁਣ ਤੱਕ ਜਿੰਨੀ ਵੀ ਆਪਣੀ ਜਾਣਕਾਰੀ ਹੈਗੀ ਹੈ, ਗੂਗਲ 'ਤੇ ਜੋ ਜੋ ਹੁੰਦਾ ਹੈ ਨਾ, ਜੋ ਜੋ ਵਰਲਡ 'ਚ ਹੋ ਰਿਹਾ, ਇਹ ਸਾਰੀ ਜਾਣਕਾਰੀ ਦਾ ਸਭ ਤੋਂ ਵੱਡਾ ਪੋਰਟਲ ਵਿਕੀਪੀਡੀਆ ਹੈ। ਮੁਫਤ ਹੈ, ਕਦੇ ਵੀ ਅਸੀਂ ਐਕਸੈਸ ਕਰ ਸਕਦੇ ਹਾਂ, ਬਹੁਤ ਹੈਂਡੀ ਹੈ। ਫੋਨ ਦੇ ਵਿੱਚ ਆਪਾਂ ਸਭ ਕੁਝ ਖੋਜ ਖਬਰਾਂ ਕਰ ਸਕਦੇ ਹਾਂ, ਕੋਈ ਵੀ ਪ੍ਰੋਜੈਕਟ ਮੁਕੰਮਲ ਕਰ ਸਕਦੇ ਹਾਂ, ਠੀਕ ਹੈ, ਲਾਭ ਲੈ ਸਕਦੇ ਹਾਂ। ਤਿੰਨ ਸੌ ਤੋਂ ਜ਼ਿਆਦਾ ਭਾਸ਼ਾਵਾਂ ਇਹਦੇ ਵਿੱਚ ਮਿਲ ਜਾਂਦੀਆਂ ਨੇ ਅਤੇ ਬਹੁਤ ਸਾਰੇ ਵੈਬ ਬਰਾਊਜ਼ਰ ਨੇ। ਦੇਖੋ, U C browser, U C mini ਹੋ ਗਿਆ, ਠੀਕ ਹੈ, ਡਕ ਡਕ ਗੋ ਹੋ ਗਿਆ, ਹੋਰ ਵੀ ਜਿਹੜੇ ਨੇ ਸਰਚ ਇੰਜਨ ਤੁਸੀਂ ਇਹਦੇ ਵਿੱਚ ਜਿਹੜੇ ਹੈਗੇ ਸਰਚ ਕਰ ਸਕਦੇ ਹੋ, ਠੀਕ ਹੈ। ਵਿਕੀਪੀਡੀਆ ਦੀਆਂ ਹਾਨੀਆਂ ਕੀ ਨੇ? ਹੁਣ ਫੋਰ ਐਗਜ਼ਾਮਪਲ, ਮੈਨੂੰ ਕੁਝ ਪਤਾ ਅਤੇ ਮੈਂ ਉਹ ਵਿਕੀਪੀਡੀਆ ਦੇ ਉੱਤੇ ਜਿਹੜਾ ਹੈਗਾ ਪਾ ਦਿੱਤਾ, ਹੋ ਸਕਦਾ ਮੈਨੂੰ ਘੱਟ ਜਾਣਕਾਰੀ ਹੋਵੇ, ਹੈ ਨਾ? ਅਤੇ ਇਸ ਕਰਕੇ ਜਿਹੜਾ ਹੈ ਵੱਖ ਵੱਖ ਔਥਰਸ ਜਿਹੜੇ ਨੇ ਵੱਖ ਵੱਖ ਜਾਣਕਾਰੀਆਂ ਦਿੰਦੇ ਨੇ। ਕਈ ਵਾਰ ਜਿਹੜਾ ਹੈਗਾ ਡੇਟਸ ਮੈਚ ਨਹੀਂ ਕਰਦੀਆਂ, ਹਿਸਟਰੀ ਮੈਚ ਨਹੀਂ ਕਰਦੀ। ਇਸ ਕਰਕੇ ਜਿਹੜਾ ਹੈ ਜਿਹੜਾ ਵੀ ਰਿਸਰਚਰ ਇਸ ਨੂੰ ਲੱਭਦਾ ਤਾਂ ਉਹਨੂੰ ਪ੍ਰੋਬਲਮ ਆ ਜਾਂਦੀ ਹੈ, ਹੈ ਨਾ? ਤਾਂ ਇਸ ਕਰਕੇ ਐਨਸਾਈਕਲੋਪੀਡੀਆ ਦੇ ਮੁਕਾਬਲੇ ਵਿਕੀਪੀਡੀਆ ਘੱਟ ਵਿਸ਼ਵਾਸਯੋਗ ਹੈ। ਐਨਸਾਈਕਲੋਪੀਡੀਆ ਬਹੁਤ ਹੀ ਜ਼ਿਆਦਾ ਜਿਹੜੇ ਨੇ ਵਿਸ਼ੇ ਦੇ ਮਾਹਰ ਲੋਕ ਉਹ ਤਿਆਰ ਕਰਦੇ ਨੇ, ਲੇਕਿਨ ਵਿਕੀਪੀਡੀਆ ਦੇ ਵਿੱਚ ਕੋਈ ਵੀ ਮੇਰੇ ਤੁਹਾਡੇ ਵਰਗਾ ਜਿਹੜਾ ਹੈਗਾ ਉਹ ਆਪਣਾ ਗਿਆਨ ਵੰਡ ਸਕਦਾ, ਠੀਕ ਹੈ। ਸੋ ਬਲੋਗ, ਆਰਟੀਕਲ, ਪੋਸਟ ਜਿਹੜਾ ਹੈ ਕਰ ਸਕਦਾ। ਇਸ ਕਰਕੇ ਹੋ ਸਕਦਾ ਕਿ ਆਪਾਂ ਜਿਹੜੀਆਂ ਡੇਟਸ ਗਲਤ ਮੈਂਸ਼ਨ ਕਰ ਦਈਏ, ਟਾਈਪੋ ਜਿਹੜੀ ਹੈਗੀ ਮਿਸਟੇਕ ਕੋਈ ਹੋ ਜਾਵੇ, ਹੈ ਨਾ? ਸੋ ਇਸ ਕਰਕੇ ਜਿਹੜੇ ਵਿਕੀਪੀਡੀਆ ਹੈ ਇਹ ਥੋੜ੍ਹਾ ਜਿਹਾ ਹਾਨੀ ਵਾਲਾ ਹੁੰਦਾ ਹੈ। ਇਨਸਾਈਕਲੋਪੀਡੀਆ ਵਿਸ਼ਵਾਸਯੋਗ ਹੁੰਦਾ ਹੈ। ਇਨਸਾਈਕਲੋਪੀਡੀਆ ਜਿਹੜਾ ਹੈ ਬਹੁਤ ਹੀ ਜ਼ਿਆਦਾ ਸਟੀਕ ਜਾਣਕਾਰੀ ਦਿੰਦਾ, ਜੋ ਕਿ ਵਿਕੀਪੀਡੀਆ ਆਪਾਂ ਨੂੰ ਨਹੀਂ ਦਿੰਦਾ। ਵਿਕੀਸ਼ਨਰੀ ਦਾ ਮਤਲਬ ਕੀ ਹੈਗਾ? ਇਹ ਔਨਲਾਈਨ ਸ਼ਬਦਕੋਸ਼ ਹੈ। ਇਹਦੇ ਵਿੱਚ ਦੁਨੀਆ ਭਰ ਦੀਆਂ ਭਾਸ਼ਾਵਾਂ ਨੂੰ ਅੰਗਰੇਜ਼ੀ ਭਾਸ਼ਾ ਵਿੱਚ ਪਰਿਭਾਸ਼ਿਤ ਕਰਨ ਦੇ ਉਦੇਸ਼ ਦੇ ਨਾਲ ਜਿਹੜਾ ਹੈ ਚਲਾਇਆ ਜਾ ਰਿਹਾ ਹੈ। ਚਾਰ ਭਾਸ਼ਾਵਾਂ ਵਿਕੀਸ਼ਨਰੀ ਦੇ ਵਿੱਚ ਚੱਲ ਰਹੀਆਂ ਨੇ ਇੱਕ ਟਾਈਮ ਪੀਰੀਅਡ 'ਤੇ। ਵਿੱਕੀ ਬੁੱਕਸ ਦੇ ਵਿੱਚ ਵੱਖ-ਵੱਖ ਕਿਤਾਬਾਂ। ਹੁਣ ਵਿੱਕੀ ਬੁੱਕਸ ਦਾ ਮਤਲਬ ਕੀ ਹੈ? ਵੱਖ-ਵੱਖ ਕਿਤਾਬਾਂ, ਤਿੰਨ ਹਜ਼ਾਰ ਦੇ ਕਰੀਬ ਬੁੱਕਸ ਜਿਹੜੀਆਂ ਨੇ ਵਿਕੀਪੀਡੀਆ ਦੇ ਉੱਤੇ ਮੌਜੂਦ ਨੇ, ਠੀਕ ਹੈ। ਆਪਾਂ ਇਹਨਾਂ ਨੂੰ ਪੜ੍ਹ ਸਕਦੇ ਹਾਂ, ਪ੍ਰਕਾਸ਼ਿਤ ਕਰ ਸਕਦੇ ਹਾਂ, ਸੰਪਾਦਨ ਕਰ ਸਕਦੇ ਹਾਂ। Wiki sources open source library ਹੈ, ਕਿਸੇ ਵੀ ਭਾਸ਼ਾ ਦੀ ਜਾਣਕਾਰੀ ਆਪਾਂ ਲੈ ਸਕਦੇ ਹਾਂ। ਵਿੱਕੀ ਕੋਟਸ ਦੇ ਵਿੱਚ ਫੋਰ ਐਗਜ਼ਾਮਪਲ ਕੋਟਸ, ਠੀਕ ਹੈ, ਕੋਟਸ ਕੀ ਹੁੰਦੇ ਨੇ ਕਿ ਵੱਖ-ਵੱਖ ਵਪਾਰੀਆਂ ਦੇ, ਇਤਿਹਾਸਕਾਰਾਂ ਦੇ, ਅਨੁਭਵੀ ਲੋਕਾਂ ਦੇ ਜਿਹੜੇ ਵਿਚਾਰ ਨੇ, ਉਹਨਾਂ ਨੂੰ ਆਪਾਂ ਕੋਟਸ ਕਹਿੰਦੇ ਹਾਂ। ਤਾਂ ਵਿੱਕੀ ਕੋਟਸ ਮਤਲਬ ਵਿਕੀਪੀਡੀਆ ਦੇ ਉੱਤੇ ਜਿਹੜੇ ਵੀ ਇੰਪੋਰਟੈਂਟ ਕੋਟਸ ਨੇ ਮਿਲਦੇ ਨੇ, ਉਹਨਾਂ ਨੂੰ ਆਪਾਂ ਵਿੱਕੀ ਕੋਟਸ ਕਹਿੰਦੇ ਨੇ, ਠੀਕ ਹੈ। ਵਿੱਕੀ ਸਪੀਸ਼ੀਜ਼ ਜਾਂ ਜਾਨਵਰਾਂ ਦੀਆਂ, ਰੁੱਖਾਂ ਦੀਆਂ, ਜੀਵ ਜੰਤੂ, ਕੀੜੇ ਮਕੌੜੇ, ਜਾਨਵਰਾਂ, ਠੀਕ ਹੈ, ਸਾਰਿਆਂ ਦੀਆਂ ਜਿਹੜੀਆਂ ਜਾਣਕਾਰੀਆਂ ਆਪਾਂ ਨੂੰ ਮਿਲਦੀਆਂ ਉਹ ਵਿੱਕੀ ਸਪੀਸ਼ੀਜ਼ 'ਤੇ ਮਿਲਦੀਆਂ ਨੇ। ਫਾਈਨ। ਅਤੇ ਇੱਕ ਚੈਨਲ ਵੀ ਹੈਗਾ ਵਿੱਕੀ ਸਪੀਸ਼ੀਜ਼ ਦਾ, I R C the. Wiki news ਦੇ ਵਿੱਚ ਕੋਈ ਵੀ ਖਬਰ ਆਪਾਂ ਜਿਹੜੀ ਹੈ ਛਾਪ ਵੀ ਸਕਦੇ ਹਾਂ, ਦੇਖ ਵੀ ਸਕਦੇ ਹਾਂ, ਠੀਕ ਹੈ, ਸਰਚ ਵੀ ਕਰ ਸਕਦੇ ਹਾਂ, ਠੀਕ ਹੈ। ਇਸ ਤੋਂ ਬਾਅਦ 'ਚ ਆਪਾਂ ਕਰਾਂਗੇ ਪ੍ਰੈਸ ਰਿਪੋਰਟ। ਨੈਕਸਟ ਵੀਡੀਓ 'ਚ ਮਿਲਦੇ ਨਵੇਂ ਵੀਡੀਓ ਦੇ ਨਾਲ।